ਬਿਜਲੀ ਖਪਤਕਾਰਾਂ ਦੇ ਲਈ ਵੱਡੀ ਖਬਰ ਹੈ। ਦੱਸ ਦਈਏ ਕਿ ਹੁਣ ਤੁਹਾਨੂੰ ਬਹੁਤ ਵੱਡੀ ਰਾਹਤ ਮਿਲਣ ਵਾਲੀ ਹੈ, ਕਿਉਂਕਿ ਬਿਜਲੀ ਵਿਭਾਗ ਦੇ ਵੱਲੋਂ ਜਿਹੜੀ ਤੁਹਾਡੇ ਲਈ ਵੱਡੀ ਖੁਸ਼ਖਬਰੀ ਦੀ ਖਬਰ ਹੈ ਉਹ ਸਾਹਮਣੇ ਆਈ ਹੈ। ਦੱਸ ਦਈਏ ਕਿ ਹੁਣ ਤੁਹਾਨੂੰ ਜਿਹੜਾ ਵਾਧੂ ਖਰਚਾ ਦੇਣਾ ਪੈਂਦਾ ਸੀ ਉਹ ਨਹੀਂ ਦੇਣਾ ਪਵੇਗਾ। ਦੱਸ ਦਈਏ ਕਿ ਜੇਕਰ ਤੁਹਾਡਾ ਮੀਟਰ ਸੜ ਜਾਂਦਾ ਤਾਂ ਨਵੇਂ ਮੀਟਰ ਦੇ ਤੁਹਾਨੂੰ ਪੈਸੇ ਨਹੀਂ ਦੇਣੇ ਪੈਣਗੇ, ਉਹ ਮੀਟਰ ਵਿਭਾਗ ਦੇ ਵੱਲੋਂ ਲਗਵਾਇਆ ਜਾਵੇਗਾ। ਜੇਕਰ ਕੋਈ ਤਾਰ ਫਾਲਟ ਹੁੰਦੀ ਆ, ਤਾਰ ਟੁੱਟਦੀ ਆ, ਸੜਦੀ ਆ, ਤਾਂ ਹੁਣ ਤੁਹਾਨੂੰ ਨਵੀਂ ਤਾਰ ਦੇ ਜਿਹੜੇ ਪੈਸੇ ਨਹੀਂ ਦੇਣੇ ਪੈਣਗੇ, ਉਹ ਸਾਰਾ ਵਿਭਾਗ ਦੇ ਵੱਲੋਂ ਹੀ ਖਰਚਾ ਕੀਤਾ ਜਾਵੇਗਾ। ਦੱਸ ਦਈਏ ਕਿ ਇਹ ਖਬਰ ਚੰਡੀਗੜ੍ਹ ਵਾਸੀਆਂ ਦੇ ਲਈ ਹੈ, ਕਿਉਂਕਿ ਚੰਡੀਗੜ੍ਹ ਦੇ ਵਿੱਚ ਬਿਜਲੀ ਵਿਭਾਗ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਮੀਟਰ ਸੜ ਜਾਂਦੇ ਆ ਜਾਂ ਤਾਰਾਂ ਸੜ ਜਾਂਦੀਆਂ ਨੇ, ਤਾਂ ਹੁਣ ਉਹਨਾਂ ਖਪਤਕਾਰਾਂ ਤੋਂ ਜਿਹੜੇ ਪੈਸੇ ਨੇ ਉਹ ਨਹੀਂ ਲਏ ਜਾਣਗੇ। ਪੈਸੇ ਸਿਰਫ ਇੱਕ ਵਾਰੀ ਲਏ ਜਾਣਗੇ, ਜਦੋਂ ਨਵੇਂ ਮੀਟਰ ਜਿਹੜੇ ਤੁਹਾਡੇ ਘਰ ਲੱਗਣਗੇ ਉਦੋਂ ਸਿਰਫ ਪੈਸੇ ਲਏ ਜਾਣਗੇ, ਉਸ ਤੋਂ ਬਾਅਦ ਕੋਈ ਵੀ ਜਦ ਵਾਧੂ ਚਾਰਜ ਉਹ ਤੁਹਾਨੂੰ ਨਹੀਂ ਦੇਣਾ ਪਵੇਗਾ। ਦੱਸ ਦਈਏ ਕਿ ਸ਼ਹਿਰ ਦੇ ਬਿਜਲੀ ਖਪਤਕਾਰਾਂ ਲਈ ਰਾਹਤ ਦੀ ਖਬਰ ਸਾਹਮਣੇ ਆਈ ਆ। ਬਿਜਲੀ ਦਾ ਮੀਟਰ ਜਾਂ ਸਰਵਿਸ ਤਾਰ ਖਰਾਬ ਹੋਣ ਦੀ ਸੂਰਤ ਦੇ ਵਿੱਚ ਹੁਣ ਖੁਦ ਮੀਟਰ ਖਰੀਦਣ ਦੀ ਲੋੜ ਨਹੀਂ ਹੈ। ਸ਼ਹਿਰ ਦੇ ਲਗਭਗ ਦੋ ਲੱਖ ਪੱਚੀ ਹਜ਼ਾਰ ਖਪਤਕਾਰਾਂ ਨੂੰ ਖਰਾਬ ਹੋਏ ਮੀਟਰ ਬਦਲਣ ਲਈ ਲੰਬੀ ਉਡੀਕ ਵੀ ਖਤਮ ਹੋਈ ਹੈ। ਖਰਾਬ ਮੀਟਰ ਜਾਂ ਸਰਵਿਸ ਤਾਰ ਨੂੰ ਬਦਲਣ ਲਈ ਲੋਕਾਂ ਨੂੰ ਸ਼ਿਕਾਇਤ ਦਰਜ ਕਰਵਾਉਣ ਦੇ ਬਹੱਤਰ ਘੰਟਿਆਂ ਅੰਦਰ ਨਵਾਂ ਮੀਟਰ ਜਾਂ ਸਰਵਿਸ ਤਾਰ ਮਿਲ ਜਾਵੇਗੀ। ਇਸ ਤਰ੍ਹਾਂ ਮੀਟਰ ਬਦਲਣ 'ਚ ਕਈ ਦਿਨਾਂ ਤੱਕ ਲੱਗਣ ਵਾਲਾ ਲੰਬਾ ਸਮਾਂ ਬਰਬਾਦ ਨਹੀਂ ਹੋਵੇਗਾ। ਚੰਡੀਗੜ੍ਹ ਪਾਵਰ ਡਿਸਟ੍ਰੀਬਿਊਸ਼ਨ ਲਿਮਟਿਡ ਨੇ ਹਰ ਸ਼੍ਰੇਣੀ ਦੇ ਖਪਤਕਾਰਾਂ ਦੇ ਲਈ ਇਹ ਸਹੂਲਤ ਸ਼ੁਰੂ ਕੀਤੀ ਆ। ਇਸ ਵੇਲੇ ਬਿਜਲੀ ਖਪਤਕਾਰਾਂ ਨੂੰ ਮੀਟਰ ਖਰਾਬ ਹੋਣ ਤੇ ਨਵਾਂ ਮੀਟਰ ਤੇ ਸਰਵਿਸ ਵਾਇਰ ਖੁਦ ਖਰੀਦਣਾ ਪੈਂਦਾ ਸੀ, ਫਿਰ ਮੀਟਰ ਬਦਲਣ ਦੀ ਸ਼ਿਕਾਇਤ ਨਾਲ ਇੱਕ ਨਵਾਂ ਖਰੀਦਿਆ ਮੀਟਰ ਬਿਜਲੀ ਵਿਭਾਗ ਨੂੰ ਦੇਣਾ ਪੈਂਦਾ ਸੀ। ਨਵੇਂ ਮੀਟਰ ਦੀ ਜਾਂਚ ਕਰਨ ਤੋਂ ਬਾਅਦ ਹੀ ਬਿਜਲੀ ਵਿਭਾਗ ਘਰ ਚੋਂ ਪੁਰਾਣਾ ਮੀਟਰ ਕੱਢ ਕੇ ਨਵਾਂ ਮੀਟਰ ਲਾਉਂਦਾ ਸੀ। ਜੇ ਬਿਜਲੀ ਦੇ ਖੰਭੇ ਤੋਂ ਮੀਟਰ ਤੱਕ ਆਉਣ ਵਾਲੀ ਸਰਵਿਸ ਤਾਰ ਖਰਾਬ ਹੋ ਜਾਂਦੀ ਸੀ ਤਾਂ ਤਾਰ ਖੁਦ ਖਰੀਦਣੀ ਪੈਂਦੀ ਸੀ, ਫਿਰ ਬਿਜਲੀ ਵਿਭਾਗ ਦੇ ਮੁਲਾਜ਼ਮ ਆ ਕੇ ਸਰਵਿਸ ਤਾਰ ਬਦਲਦੇ ਸਨ। ਤਾਂ ਹੁਣ ਕੰਪਨੀ ਦੀ ਵੈਬਸਾਈਟ ਤੇ ਜਾ ਕੇ ਖਪਤਕਾਰ ਨੂੰ ਮੀਟਰ ਜਾਂ ਸਰਵਿਸ ਤਾਰ ਬਦਲਣ ਦੀ ਸ਼ਿਕਾਇਤ ਦੇਣੀ ਹੈ। ਬਹੱਤਰ ਘੰਟਿਆਂ ਦੇ ਅੰਦਰ ਨਵਾਂ ਮੀਟਰ ਜਾਂ ਸਰਵਿਸ ਤਾਰ ਘਰ ਆ ਕੇ ਲਗਾ ਦਿੱਤੀ ਜਾਵੇਗੀ। ਹੁਣ ਪੁਰਾਣੇ ਖਪਤਕਾਰਾਂ ਨੂੰ ਖਰਾਬ ਮੀਟਰ ਜਾਂ ਸਰਵਿਸ ਤਾਰ ਬਦਲਣ ਦਾ ਕੋਈ ਵੀ ਪੈਸਾ ਨਹੀਂ ਦੇਣਾ ਪਵੇਗਾ। ਸੀ ਪੀ ਡੀ ਐਲ ਦੇ ਨਿਰਦੇਸ਼ਕ ਅਰੁਣ ਕੁਮਾਰ ਵਰਮਾ ਕਹਿੰਦੇ ਨੇ ਕਿ ਬੇਲੋੜੀ ਦੇਰੀ ਖਤਮ ਕਰਕੇ ਪੂਰੀ ਪ੍ਰਕਿਰਿਆ ਆਸਾਨ ਅਤੇ ਸਰਵਜਨਿਕ ਬਣਾਈ ਜਾਵੇਗੀ। ਸੀ ਪੀ ਡੀ ਐਲ ਨਿਰਦੇਸ਼ਕ ਨੇ ਕਿਹਾ ਕਿ ਇਹ ਬੈਕਅਪ ਟੀਮ ਵੱਲੋਂ ਅਰਜ਼ੀ ਦੀ ਬਰੀਕੀ ਨਾਲ ਨਿਗਰਾਨੀ ਕਰਨ ਦੀ ਇੱਕ ਹੋਰ ਪਹਿਲ ਪ੍ਰਕਿਰਿਆ ਨੂੰ ਸੁਚਾਰੂ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਅਸੀਂ ਹਰੇਕ ਐਪਲੀਕੇਸ਼ਨ ਦੀ ਨਿਗਰਾਨੀ ਕਰਦੇ ਹਾਂ ਤਾਂ ਜੋ ਯਕੀਨੀ ਬਣਾਇਆ ਜਾ ਸਕੇ ਕਿ ਖਪਤਕਾਰ ਨੂੰ ਜਲਦੀ ਤੋਂ ਜਲਦੀ ਕਨੈਕਸ਼ਨ ਮਿਲ ਜਾਵੇ। ਖਪਤਕਾਰ ਹੁਣ ਨਵੇਂ ਬਿਜਲੀ ਕਨੈਕਸ਼ਨ ਲਈ ਵੀ ਆਨਲਾਈਨ ਅਪਲਾਈ ਕਰ ਸਕਦੇ ਨੇ। ਇਸ ਦੇ ਨਾਲ ਕੋਈ ਵੀ ਖਪਤਕਾਰ ਮੀਟਰ ਬਦਲਣ, ਦੁਬਾਰਾ ਕਨੈਕਸ਼ਨ ਲੈਣ, ਖਪਤਕਾਰ ਸ਼੍ਰੇਣੀ ਦੇ ਵਿੱਚ ਤਬਦੀਲੀ ਆਨਲਾਈਨ ਅਪਲਾਈ ਕਰ ਸਕਦਾ। ਖਪਤਕਾਰ ਨੂੰ ਇਹ ਸਾਰੀਆਂ ਸਹੂਲਤਾਂ ਕੰਪਨੀ ਦੀ ਅਧਿਕਾਰਤ Website W W W dot Chandigarh power dot com ਤੇ ਮਿਲੀ ਮਿਲਣਗੀਆਂ। ਇਸ ਸਾਈਟ ਤੇ ਜਾ ਕੇ ਕਿਸੇ ਵੀ ਸਹੂਲਤ ਲਈ ਆਨਲਾਈਨ ਅਪਲਾਈ, ਸ਼ਿਕਾਇਤ ਅਤੇ ਹਰ ਤਰ੍ਹਾਂ ਦੇ ਭੁਗਤਾਨ ਡਿਜੀਟਲ ਰੂਪ ਨਾਲ ਕਰ ਸਕਦੇ ਹੋ। ਇਸ ਸਾਈਟ ਤੇ ਖਪਤਕਾਰ ਆਪਣੀ ਸ਼ਿਕਾਇਤ ਜਾਂ ਅਰਜ਼ੀ ਦੇ ਨਿਪਟਾਰੇ ਸੰਬੰਧੀ ਚੱਲ ਰਹੀ ਪ੍ਰਕਿਰਿਆ ਦਾ ਸਟੇਟਸ ਵੀ ਜਾਣ ਸਕਦੇ ਨੇ। ਤਾਂ ਹੁਣ ਜਿਹੜਾ ਸਾਰਾ ਮਟੀਰੀਅਲ ਆ ਉਹ ਆਨਲਾਈਨ ਕਰ ਦਿੱਤਾ ਗਿਆ, ਤਾਂ ਹੁਣ ਤੁਹਾਨੂੰ ਵੈਬਸਾਈਟ ਤੇ ਜਾ ਕੇ ਜਿਹੜੀ ਹਰੇਕ ਤੁਹਾਡੀ ਪ੍ਰਕਿਰਿਆ ਹੈ ਜਿਹੜੀ ਉਹ ਪੂਰੀ ਹੋ ਸਕਦੀ ਆ। ਹੁਣ ਜਿਹੜਾ ਵਾਧੂ ਖਰਚਾ ਉਹ ਤੁਹਾਨੂੰ ਨਹੀਂ ਦੇਣਾ ਪਵੇਗਾ। ਚੰਡੀਗੜ੍ਹ ਵਾਲਿਆਂ ਵਾਸਤੇ ਵੱਡੀ ਖਬਰ।